ਮੈਂ ਪਹਿਲਾ ਤੇ ਡੀਐਸਪੀ ਨੂੰ ਦੱਸ ਦੇਣਾ ਚਾਹੁੰਦਾ ਲੈ ਮਿੱਤਰਾ ਅੱਜ ਗੱਲ ਯਾਦ ਰੱਖੀ ਤੈਨੂੰ ਉਤਾਰ ਕੇ ਡਿਸਮਿਸ ਕਰਕੇ ਤੈਨੂੰ ਜੇਚ ਨਾ ਬੰਦ ਕੀਤਾ ਤਾਂ ਤੂੰ ਰਾਜਾ ਬੜਿੰਗ ਦਾ ਨਾਂ ਬਦਲ ਜੀਰਾ ਸਾਬ ਦੇ ਸੱਟਾਂ ਲੱਗੀਆਂ ਸਾਡੇ ਸਾਬਕਾ ਐਮਐਲਏ ਦੇ ਸਾਡੇ ਛੋਟੇ ਭਰਾ ਦੇ ਇਹ ਸਾਰਾ ਕੁਝ ਪੁਲਿਸ ਵੀ ਦੇਖ ਰੇ ਜਿੱਤੇ ਥੱਲੇ ਹੋ ਰਿਹਾ ਹੈ ਉਥੋਂ ਦੇ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਨਾਲ ਆਇਆ ਸਾਡੇ ਬੰਦਿਆ ਤੇ ਉਹਨੇ ਗੋਲੀਆਂ ਚਲਾਈਆਂ ਹੁਣ ਕੋਈ ਕਸਰ ਨਾ ਛੱਡੀ ਇਹਨਾਂ ਨੂੰ ਜਰੂਰ ਖੁਸ਼ ਕਰਨਾ ਔਰ ਦੂਜੀ ਗੱਲ ਆਈਪੀਐਸ ਅਫੀਸਰ ਮੈਡਮ ਤੋਂ ਸਾਨੂੰ ਬਿਲਕੁਲ ਇਹ ਉਮੀਦ ਨਹੀਂ ਸੀ ਔਰ ਹੁਣ ਜੀਰਾ ਸਾਹਿਬ ਤੁਹਾਡੇ ਹਵਾਲੇ ਹੈ ਇਹਨੂੰ ਜੋ ਕਰਨਾ ਹੈ ਤੁਹਾਡੇ ਤੋਂ ਜੋ ਹੁੰਦਾ ਹੈ ਜਿਹੜਾ ਪਰਚਾ ਕਰ ਸਕਦੇ ਹੋ ਇਹ ਉਹ ਤੁਸੀਂ ਕਸਰ ਨਾ ਛੱਡਿਓ ਬੀਬੀ ਜੀ ਔਰ ਨਾਲ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਇਹ ਕਹਿਣਾ ਚਾਹਣਾ ਹੈ ਡੀਜੀਪੀ ਸਾਹਿਬ ਤੁਹਾਡੇ ਤੋਂ ਗੈਂਗਸਟਰਤਾ ਦਾ ਕੁਝ ਹੁੰਦਾ ਨਹੀਂ ਹੈ ਔਰ ਜਿਸ ਪ੍ਰਕਾਰ ਤੁਸੀਂ ਗੁੰਡਾਗਰਦੀ ਹੁਣ ਸਾਡੇ ਐਮ.ਐਲ.ਏ ਨੂੰ ਹੀ ਕਟਾਉਣ ਲੱਗ ਪਏ ਹੋ ਇਹ ਬਰਦਾਸ਼ਤ ਤੋਂ ਬਾਹਰ ਹੋ ਜਾਣਾ ਹੈ ਸੋ ਮੇਰੀ ਬੇਨਤੀ ਹੈ ਸਾਰੇ ਜੀਰੇ ਸਾਡੇ ਵਰਕਰਾਂ ਨੂੰ ਹੌਂਸਲੇ ਚ ਰੋ ਆਪਾਂ ਆਉਣੇ ਤੇ ਬਾਠ ਕੇ ਵਿਉਂਤ ਬਣਾ ਕੇ ਤੇ ਫਿਰ ਇਸ ਪੁਲਿਸੀ ਔਰ ਆਮ ਆਦਮੀ ਪਾਰਟੀ ਦੀ ਇਕਨਾਲ ਇਕੜਕਾਉਣੇ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਸਾਰੀ ਕਾਂਗਰਸ ਪਾਰਟੀ ਡਟ ਕੇ ਕੁਲਬੀਰ ਸਿੰਘ ਜੀਰਾ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਖੜੀ ਹੈ ਇਸੇ ਤਰ੍ਹਾਂ ਹੀ ਚਤਾਨਗ ਬੰਗਾਲ ਖੜੀ ਰਹੀ ਹੈ